ਪਿਆਰ ਕੀ ਹੈ? ਇਸ ਦੀਆਂ ਬਹੁਤ ਸਾਰੀਆਂ ਭਾਸ਼ਾਵਾਂ ਨੇ, ਪਰ ਅਸਲ ਦੇ ਵਿੱਚ ਪਿਆਰ ਕੀ ਹੈ, ਇਹ ਕੋਈ ਵੀ ਨਹੀਂ ਸਮਝ ਪਾਇਆ। ਅੱਜ ਅਸੀਂ ਤੁਹਾਨੂੰ ਪਿਆਰ ਦੀਆਂ ਕੁਝ ਮਸ਼ਹੂਰ ਦਾਸਤਾਨਾਂ ਬਾਰੇ ਦੱਸਾਂਗੇ, ਜਿਸ ਨੂੰ ਸੁਣ ਕੇ ਲੱਗਦਾ ਹੈ ਕਿ ਸੱਚੀ ਮੁਹੱਬਤ ਕੋਈ-ਕੋਈ ਕਰ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦੀਕਸ਼ਾ ਤੇ ਤੁਸੀਂ ਜੁੜੇ ਹੋ Mitti ਚੈਨਲ ਦੇ ਨਾਲ। ਪਹਿਲੀ ਕਹਾਣੀ ਹੈ ਪਾਕਿਸਤਾਨ ਦੇ ਸ਼ਹਿਰ ਭੰਬੋਰ ਸ਼ਹਿਰ ਦੀ, ਜਿੱਥੇ ਸਿੰਧ ਦਾ ਆਦਮ ਖਾਨ ਨਾਮੀ ਰਾਜਾ ਰਾਜ ਕਰਦਾ ਸੀ। ਰਾਜਾ ਤੇ ਉਸਦੀ ਪਤਨੀ ਨੂੰ ਬਹੁਤੇ ਸਮੇਂ ਤੋਂ ਕੋਈ ਬੱਚਾ ਨਹੀਂ ਹੋ ਰਿਹਾ ਸੀ। ਰਾਜੇ ਨੇ ਰੱਬ ਅੱਗੇ ਅਰਦਾਸਾਂ ਕੀਤੀਆਂ ਤਾਂ ਜਾ ਕੇ ਕਿਤੇ ਉਸਦੇ ਘਰ ਇੱਕ ਪਿਆਰੀ ਜਿਹੀ ਬੱਚੀ ਨੇ ਜਨਮ ਲਿਆ। ਉਹ ਪਿਆਰੀ ਜਿਹੀ ਬੱਚੀ ਨੂੰ ਦੇਖ ਕੇ ਰਾਜਾ ਤੇ ਰਾਣੀ ਬਹੁਤ ਖੁਸ਼ ਹੋਏ। ਉਸੇ ਵੇਲੇ ਇੱਕ ਜੋਤਸ਼ੀ ਨੇ ਇਹ ਕਹਿ ਕੇ ਰਾਜੇ ਨੂੰ ਵਹਿਮ ਪਾ ਦਿੱਤਾ ਕਿ ਇਹ ਬੱਚੀ ਕੱਲ੍ਹ ਨੂੰ ਵੱਡੀ ਹੋ ਕੇ ਸਾਰੇ ਕੁੱਲ ਦਾ ਨਾਮ ਮਿੱਟੀ ਦੇ ਵਿੱਚ ਮਿਲਾ ਦੇਵੇਗੀ। ਰਾਜੇ ਨੇ ਗੁੱਸੇ ਵਿੱਚ ਆ ਕੇ ਆਪਣੀ ਪਤਨੀ ਨੂੰ ਕਿਹਾ ਕਿ ਇਸ ਔਲਾਦ ਨੂੰ ਅਸੀਂ ਹੁਣ ਆਪਣੇ ਰਾਜ ਦੇ ਵਿੱਚ ਨਹੀਂ ਰੱਖ ਸਕਦੇ, ਇਸ ਨੂੰ ਇੱਥੋਂ ਬਾਹਰ ਕੱਢਣਾ ਪਵੇਗਾ। ਪਤਨੀ ਦੇ ਲੱਖ ਮਨਾ ਕਰਨ ਤੇ ਵੀ ਰਾਜਾ ਨਾ ਮੰਨਿਆ। ਬੱਚੀ ਨੂੰ ਮਾਰਨ ਦੀ ਬਜਾਏ ਰਾਜੇ ਨੇ ਬੱਚੀ ਨੂੰ ਇੱਕ ਸੰਦੂਕ ਦੇ ਵਿੱਚ ਪਾ ਕੇ ਤੇ ਉਸ ਦੇ ਗਲ ਦੇ ਵਿੱਚ ਤਾਵੀਜ਼ ਬੰਨ੍ਹ ਕੇ ਉਸ ਨੂੰ ਸਿੰਧ ਦਰਿਆ ਦੇ ਵਿੱਚ ਰੋੜ੍ਹ ਦਿੱਤਾ। ਬੱਚੀ ਦਰਿਆ ਦੇ ਵਿੱਚ ਕੱਪੜੇ ਧੋ ਰਹੀ ਇੱਕ ਧੋਬੀ ਨੂੰ ਮਿਲ ਗਈ। ਧੋਬੀ ਅਤੇ ਉਸ ਦੀ ਪਤਨੀ ਨੂੰ ਕੋਈ ਬੱਚਾ ਨਹੀਂ ਹੋ ਰਿਹਾ ਸੀ। ਉਹਨਾਂ ਨੇ ਇਸ ਬੱਚੀ ਨੂੰ ਰੱਬ ਦਾ ਤੋਹਫ਼ਾ ਸਮਝ ਕੇ ਆਪਣੇ ਕੋਲ ਰੱਖ ਲਿਆ ਤੇ ਉਸ ਦਾ ਪਾਲਣ ਪੋਸ਼ਣ ਕੀਤਾ। ਮਹਿਲਾਂ ਦੀ ਰਾਣੀ ਸੱਸੀ ਧੋਬੀਆਂ ਦੇ ਘਰ ਜਵਾਨ ਹੋਣ ਲੱਗੀ। ਸਿੰਧ ਦੇ ਪਾਣੀਆਂ ਨੇ ਮੁਟਿਆਰ ਸੱਸੀ ਤੇ ਲੋਹੜੇ ਦਾ ਰੂਪ ਚਾੜ੍ਹ ਦਿੱਤਾ। ਜਿਵੇਂ-ਜਿਵੇਂ ਸੱਸੀ ਵੱਡੀ ਹੁੰਦੀ ਗਈ, ਉਸ ਦੇ ਰੂਪ ਦੀਆਂ ਧੂਮਾਂ ਚਾਰੇ ਪਾਸੇ ਫੈਲਣ ਲੱਗੀਆਂ। ਸੱਸੀ ਦੀ ਖੂਬਸੂਰਤੀ ਦੀ ਇਹ ਗੱਲ ਕਿਸੇ ਤਰ੍ਹਾਂ ਭੰਬੋਰ ਰਾਜਾ ਯਾਨੀ ਕਿ ਸੱਸੀ ਦੇ ਅਸਲ ਪਿਓ ਤੱਕ ਪਹੁੰਚ ਗਈ। ਉਸਨੇ ਸੱਸੀ ਨੂੰ ਦੇਖਣ ਦੀ ਇੱਛਾ ਜ਼ਾਹਰ ਕੀਤੀ। ਸੱਸੀ ਨੂੰ ਸੰਦੇਸ਼ਾ ਭੇਜ ਦਿੱਤਾ ਅਤੇ ਉਸ ਨੂੰ ਮਹਿਲ ਬੁਲਾ ਲਿਆ। ਜਦੋਂ ਸੱਸੀ ਮਹਿਲ ਦੇ ਵਿੱਚ ਆਈ ਤੇ ਉਸਨੇ ਦੇਖਿਆ ਕਿ ਮਹਿਲ ਦੇ ਵਿੱਚ ਸੰਸਾਰ ਭਰ ਦੇ ਸ਼ਹਿਜ਼ਾਦਿਆਂ ਦੀ ਤਸਵੀਰਾਂ ਲੱਗੀਆਂ ਹੋਈਆਂ ਨੇ। ਇਹਨਾਂ ਤਸਵੀਰਾਂ ਵਿੱਚੋਂ ਇੱਕ ਸ਼ਹਿਜ਼ਾਦੇ ਦੀ ਤਸਵੀਰ ਤੇ ਸੱਸੀ ਮੋਹਿਤ ਹੋ ਗਈ, ਜੋ ਕੀਚਮ ਦੇ ਸ਼ਹਿਜ਼ਾਦੇ ਪੰਨੂ ਦੀ ਤਸਵੀਰ ਸੀ। ਸੱਸੀ ਪੁੰਨੂ ਦੀ ਤਸਵੀਰ ਦੇਖ ਕੇ ਉਸ ਨੂੰ ਆਪਣਾ ਦਿਲ ਦੇ ਬੈਠੀ। ਸੱਸੀ ਹੁਣ ਮਨ ਹੀ ਮਨ ਪੁੰਨੂ ਦੀ ਹੋ ਚੁੱਕੀ ਸੀ। ਸੱਸੀ ਦੇ ਸ਼ਹਿਰ ਭੰਬੋਰ ਦੇ ਵਿੱਚ ਕੀਚਮ ਦੇ ਸੌਦਾਗਰ ਆਉਂਦੇ ਜਾਂਦੇ ਰਹਿੰਦੇ ਸੀ। ਉਹ ਸੱਸੀ ਦੇ ਹੁਸਨ ਦੀਆਂ ਚਰਚਾਵਾਂ ਆਪਣੇ ਦੇਸ਼ ਜਾ ਕੇ ਕਰਦੇ ਸੀ। ਸ਼ਹਿਜ਼ਾਦਾ ਪੁੰਨੂ ਸੱਸੀ ਦੀਆਂ ਤਾਰੀਫਾਂ ਸੁਣ ਕੇ ਉਸ ਨੂੰ ਦੇਖਣ ਦੇ ਲਈ ਬੇਤਾਬ ਹੋ ਗਿਆ। ਉਹ ਕਾਫਲੇ ਨਾਲ ਭੰਬੋਰ ਪਹੁੰਚ ਗਿਆ ਅਤੇ ਸੱਸੀ ਨੂੰ ਦੇਖਦੇ ਹੀ ਪੁੰਨੂ ਵੀ ਉਸ ਨੂੰ ਆਪਣਾ ਦਿਲ ਦੇ ਬੈਠਾ। ਦੋਵੇਂ ਇੱਕ ਦੂਜੇ ਨੂੰ ਦੇਖ ਕੇ ਇੱਕ ਦੂਜੇ ਦੇ ਪਿਆਰ ਦੇ ਵਿੱਚ ਡੁੱਬ ਗਏ। ਸੁਦਾਗਰਾਂ ਨੇ ਪੁੰਨੂ ਦੇ ਪਿਤਾ ਯਾਨੀ ਕਿ ਅਲੀ ਹੈਤ ਨੂੰ ਪੁੰਨੂ ਦੇ ਇਸ਼ਕ ਦੀ ਸਾਰੀ ਵਾਰਤਾ ਸੁਣਾ ਦਿੱਤੀ। ਉਸਨੇ ਪੁੰਨੂ ਦੇ ਭਰਾਵਾਂ ਨੂੰ ਭੰਬੋਰ ਭੇਜਿਆ ਕਿ ਪੁੰਨੂ ਨੂੰ ਵਾਪਸ ਮਹਿਲ ਦੇ ਵਿੱਚ ਲੈ ਕੇ ਆਉਣ। ਪੁੰਨੂ ਨੂੰ ਵਾਪਸ ਕੀਚਮ ਲਿਆਉਣ ਲਈ ਭੰਬੋਰ ਉਸਦੇ ਭਰਾ ਚਲੇ ਗਏ। ਉਹ ਕਈ ਦਿਨਾਂ ਦੀ ਮੰਜ਼ਿਲ ਮਾਰ ਕੇ ਭੰਬੋਰ ਸ਼ਹਿਰ ਦੇ ਵਿੱਚ ਸੱਸੀ ਦੇ ਘਰ ਪਹੁੰਚੇ, ਕਿਉਂਕਿ ਪੁੰਨੂ ਹੁਣ ਸੱਸੀ ਦੇ ਘਰ ਦੇ ਵਿੱਚ ਹੀ ਰਹਿੰਦਾ ਸੀ। ਸੱਸੀ ਨੇ ਪੁੰਨੂ ਦੇ ਭਰਾਵਾਂ ਦੀ ਖੂਬ ਖਾਤਰਦਾਰੀ ਕੀਤੀ। ਪੁੰਨੂ ਦੇ ਭਰਾਵਾਂ ਨੇ ਰਾਤ ਨੂੰ ਪੁੰਨੂ ਨੂੰ ਖੂਬ ਸ਼ਰਾਬ ਪਿਲਾਈ। ਜਦੋਂ ਪੁੰਨੂ ਬੇਹੋਸ਼ ਹੋ ਗਿਆ ਤੇ ਸੱਸੀ ਵੀ ਮਦਹੋਸ਼ ਹੋਏ ਪੁੰਨੂ ਦੇ ਗਲ ਆਪਣੀ ਬਾਂਹ ਵੱਲੀ ਕੂਕ ਸੁੱਤੀ ਪਈ ਸੀ।
ਪੁੰਨੂ ਦੇ ਭਰਾ ਉੱਠੇ, ਉਹਨਾਂ ਨੇ ਹੌਲੇ ਜਿਹੇ ਸੱਸੀ ਦੀ ਬਾਂਹ ਪਰੇ ਕੀਤੀ ਅਤੇ ਪੁੰਨੂ ਨੂੰ ਊਠ ਤੇ ਲੱਦ ਲਿਆ। ਉਹ ਜਾਣਦੇ ਸੀ ਕਿ ਪੁੰਨੂ ਆਪਣੇ ਆਪ ਸੌਖਿਆਂ ਵਾਪਸ ਮੁੜਨ ਵਾਲਾ ਨਹੀਂ ਹੈ। ਸੱਸੀ ਬੇਖਬਰ ਸੁੱਤੀ ਪਈ ਸੀ। ਉਹ ਉਸੇ ਸਮੇਂ ਬੇਹੋਸ਼ ਪੁੰਨੂ ਨੂੰ ਨਾਲ ਲੈ ਕੇ ਤੁਰ ਗਏ ਅਤੇ ਕੀਚਮ ਵੱਲ ਨੂੰ ਜਾਣ ਲੱਗੇ। ਸੱਸੀ ਦੀ ਜਾਗ ਖੁੱਲ੍ਹੀ ਤਾਂ ਪੁੰਨੂ ਉਸਦੇ ਕੋਲ ਨਹੀਂ ਸੀ। ਉਸਨੇ ਪੁੰਨੂ ਦੇ ਭਰਾ ਤੱਕੇ, ਉਹਨਾਂ ਦੀਆਂ ਡਾਚੀਆਂ ਵੇਖੀਆਂ, ਕਿਧਰੇ ਵੀ ਕੋਈ ਨਾ ਮਿਲਿਆ। ਆਪਣੇ ਆਲੇ ਦੁਆਲੇ ਛਾਣ ਮਾਰਿਆ, ਪਰ ਪੁੰਨੂ ਤਾਂ ਕਾਫੀ ਦੂਰ ਜਾ ਚੁੱਕਿਆ ਸੀ। ਸੱਸੀ ਜ਼ੋਰ-ਜ਼ੋਰ ਨਾਲ ਰੋਣ ਲੱਗੀ ਤੇ ਰੱਬ ਨੂੰ ਕਹਿਣ ਲੱਗੀ, ਮੈਂ ਪੁੰਨੂ ਦੀ ਪੁੰਨੂ ਮੇਰਾ, ਸਾਡਾ ਪਿਆ ਵਿਛੋੜਾ ਭਾਰਾ, ਦੱਸ ਵੇ ਰੱਬਾ ਕਿੱਥੇ ਗਿਆ ਮੇਰੇ ਨੈਣਾਂ ਦਾ ਵਣਜਾਰਾ, ਕੋਈ ਚੀਰੇ ਦੇ ਲੜ ਲਾ ਨੀ ਜਾਂਦੇ ਪੁੰਨੂ ਨੂੰ ਮੋੜ ਲਿਆ। ਸੱਸੀ ਦੇ ਮਾਂ-ਬਾਪ ਉਸ ਨੂੰ ਬਹੁਤ ਸਮਝਾਉਂਦੇ, ਪਰ ਸੱਸੀ ਨਾ ਮੰਨੀ। ਉਹ ਨੰਗੇ ਪੈਰੀਂ ਪੁੰਨੂ ਨੂੰ ਲੱਭਣ ਲਈ ਰੇਗਿਸਤਾਨ ਵੱਲ ਭੱਜ ਗਈ। ਪੁੰਨੂ ਤੱਕ ਪਹੁੰਚਣ ਲਈ ਉਸ ਨੂੰ ਦੋ ਰੇਗਿਸਤਾਨ ਪਾਰ ਕਰਨੇ ਪੈਣੇ ਸੀ। ਉਹ ਸੱਸੀ ਜਿਸ ਨੇ ਕਦੇ ਧੁੱਪਾਂ ਵਿੱਚ ਕੰਮ ਨਹੀਂ ਕੀਤਾ ਸੀ, ਉਹ ਤੇਜ਼ ਧੁੱਪ ਦੇ ਵਿੱਚ ਭੁੱਖੇ ਪਿਆਸੇ ਨੰਗੇ ਪੈਰ ਰੇਤ ਤੇ ਚੱਲਦੀ ਹੀ ਜਾ ਰਹੀ ਸੀ। ਚੱਲਦੇ ਚੱਲਦੇ ਜਦੋਂ ਹੁਣ ਸੱਸੀ ਭੁੱਖ ਪਿਆਸ ਦੇ ਨਾਲ ਬੇਹਾਲ ਹੋ ਗਈ ਤੇ ਉਸ ਨੂੰ ਰਸਤੇ ਦੇ ਵਿੱਚ ਇੱਕ ਆਜੜੀ ਮਿਲਿਆ। ਆਜੜੀ ਸੱਸੀ ਨੂੰ ਭੁੱਖੀ ਪਿਆਸੀ ਦੇਖ ਕੇ ਉਸ ਦੀ ਮਦਦ ਕਰਨ ਲੱਗਾ, ਜਿਸ ਕਾਰਨ ਆਜੜੀ ਨੇ ਸੱਸੀ ਨੂੰ ਪਹਿਲਾਂ ਪਾਣੀ ਪਿਲਾਇਆ ਤੇ ਫਿਰ ਉਸ ਨੂੰ ਖਾਣ ਲਈ ਕੁਝ ਦਿੱਤਾ। ਫਿਰ ਸੱਸੀ ਨੇ ਜਦੋਂ ਆਜੜੀ ਨੂੰ ਸਾਰੀ ਗੱਲ ਦੱਸੀ ਤੇ ਕਿਹਾ, ਰਸਤੇ ਦੇ ਵਿੱਚ ਡਾਚੀ ਤੇ ਉਸਦੇ ਨਾਲ ਆਦਮੀ ਜਾਂਦੇ ਕੀ ਉਸਨੇ ਦੇਖੇ ਨੇ? ਉਸਨੇ ਕਿਹਾ ਕਿ ਉਹ ਅੱਗੇ ਵੱਲ ਨੂੰ ਗਏ ਨੇ। ਪਰ ਸੱਸੀ ਦੀ ਖੂਬਸੂਰਤੀ ਦੇਖ ਉਸਦੇ ਮਨ ਵਿੱਚ ਖੋਟ ਆ ਗਿਆ। ਉਸਨੇ ਸੱਸੀ ਨਾਲ ਜ਼ਬਰਦਸਤੀ ਕਰਨੀ ਚਾਹੀ, ਪਰ ਕਿਸੇ ਤਰ੍ਹਾਂ ਸੱਸੀ ਉੱਥੋਂ ਭੱਜ ਗਈ। ਉੱਥੇ ਥਲ ਦੇ ਵਿੱਚ ਬਹਿ ਕੇ ਉਹ ਇੱਕ ਕੋਨੇ ਦੇ ਵਿੱਚ ਜ਼ੋਰ-ਜ਼ੋਰ ਦੇ ਨਾਲ ਰੋਣ ਲੱਗੀ ਤੇ ਰੱਬ ਨੂੰ ਇਹ ਕਹਿਣ ਲੱਗੀ ਕਿ ਰੱਬਾ, ਮੇਰਾ ਕੀ ਕਸੂਰ ਹੈ, ਮੈਂ ਕੀ ਕੀਤਾ ਹੈ? ਇਹ ਧਰਤੀ ਫਟ ਜਾਵੇ ਤੇ ਮੈਂ ਉਸ ਦੇ ਅੰਦਰ ਸਮਾ ਜਾਵਾਂ। ਇਹ ਕਹਿੰਦੇ ਹੀ ਥਲ ਦੇ ਵਿੱਚ ਧਰਤੀ ਦੇ ਦੋ ਹਿੱਸੇ ਹੋ ਗਏ ਅਤੇ ਸੱਸੀ ਉਸ ਦੇ ਅੰਦਰ ਸਮਾ ਗਈ। ਉਸ ਦਾ ਦੁਪੱਟਾ ਉੱਥੇ ਬਾਹਰ ਹੀ ਰਹਿ ਗਿਆ। ਆਜੜੀ ਜੋ ਸੱਸੀ ਨਾਲ ਗਲਤ ਕਰਨਾ ਚਾਹੁੰਦਾ ਸੀ, ਉਸਨੇ ਇਹ ਸਭ ਦੇਖਿਆ ਤੇ ਕਿਹਾ ਕਿ ਰੱਬਾ, ਮੈਨੂੰ ਮਾਫ ਕਰੀਂ, ਇਹ ਮੈਂ ਕੀ ਕਰ ਬੈਠਾ? ਮੈਨੂੰ ਇਸ ਦੀ ਮਦਦ ਕਰਨੀ ਚਾਹੀਦੀ ਸੀ, ਪਰ ਮੈਂ ਹੀ ਇਸ ਦੀ ਮੌਤ ਦਾ ਕਾਰਨ ਬਣ ਗਿਆ। ਉੱਥੇ ਦੂਜੇ ਪਾਸੇ ਜਦੋਂ ਪੁੰਨੂ ਨੂੰ ਹੋਸ਼ ਆਇਆ ਤੇ ਉਹ ਜਾਣ ਚੁੱਕਿਆ ਸੀ ਕਿ ਉਸਦੇ ਭਾਈਆਂ ਨੇ ਉਸ ਨਾਲ ਧੋਖਾ ਕੀਤਾ ਹੈ। ਉਸਦੇ ਭਰਾਵਾਂ ਨੇ ਉਸ ਨੂੰ ਲੱਖ ਸਮਝਾਇਆ ਕਿ ਸਾਡੇ ਨਾਲ ਕੀਚਮ ਆਪਣੇ ਘਰ ਵਾਪਸ ਚੱਲ, ਪਰ ਉਹ ਅੱਧੇ ਰਾਹੀਂ ਆਪਣੀ ਡਾਚੀ ਸਮੇਤ ਵਾਪਸ ਮੁੜ ਗਿਆ। ਪੂਰੇ ਰਸਤੇ ਉਸ ਨੂੰ ਸੱਸੀ ਦਾ ਪਿਆਰਾ ਚਿਹਰਾ ਨਜ਼ਰੀ ਆ ਰਿਹਾ ਸੀ। ਡਾਚੀ ਤੇਜ਼ ਕਦਮੀ ਭੰਬੋਰ ਵੱਲ ਨੂੰ ਵਧਦੀ ਜਾ ਰਹੀ ਸੀ। ਰਾਹ ਵਿੱਚ ਪੁੰਨੂ ਨੇ ਉਹੀ ਆਜੜੀ ਨੂੰ ਦੇਖਿਆ ਅਤੇ ਉਸ ਕੋਲ ਸੱਸੀ ਦਾ ਦੁਪੱਟਾ ਪਿਆ ਸੀ। ਜਦੋਂ ਪੁੰਨੂ ਨੇ ਉਸ ਨੂੰ ਪੁੱਛਿਆ ਤੇ ਆਜੜੀ ਸਮਝ ਗਿਆ, ਇਹ ਉਹੀ ਪੁੰਨੂ ਹੈ ਜਿਸ ਨੂੰ ਸੱਸੀ ਲੱਭ ਰਹੀ ਸੀ। ਉਸਨੇ ਸਾਰੀ ਗੱਲ ਪੁੰਨੂ ਨੂੰ ਦੱਸੀ। ਇਹ ਦੱਸਦੇ ਹੀ ਪੁੰਨੂ ਸੱਸੀ ਸੱਸੀ ਕਹਿੰਦਾ ਧਾਹਾਂ ਮਾਰ ਕੇ ਰੋਣ ਲੱਗ ਗਿਆ।
ਉਸਨੇ ਰੱਬ ਅੱਗੇ ਅਰਦਾਸ ਕੀਤੀ ਤੇ ਉਹੀ ਦੁਆ ਮੰਗੀ ਜੋ ਸੱਸੀ ਨੇ ਮੰਗੀ ਸੀ। ਇੱਕ ਵਾਰ ਫਿਰ ਤੋਂ ਪੁੰਨੂ ਨੇ ਕਿਹਾ, "ਏ ਰੱਬਾ, ਮੈਨੂੰ ਵੀ ਚੱਕ ਲੈ, ਮੈਂ ਸੱਸੀ ਦੇ ਬਿਨਾਂ ਨਹੀਂ ਰਹਿ ਸਕਦਾ। ਮੇਰੀ ਸੱਸੀ ਜਿੱਥੇ ਗਈ ਹੈ, ਮੈਨੂੰ ਵੀ ਉਸ ਦੇ ਕੋਲ ਭੇਜ ਦੇ।" ਉਸੇ ਵੇਲੇ ਇੱਕ ਵਾਰ ਫਿਰ ਤੋਂ ਜ਼ਮੀਨ ਫਟੀ, ਜ਼ਮੀਨ ਦੇ ਦੋ ਹਿੱਸੇ ਹੋਏ ਅਤੇ ਪੁੰਨੂ ਵੀ ਉਸ ਜ਼ਮੀਨ ਦੇ ਅੰਦਰ ਸਮਾ ਗਿਆ। ਕੋਲ ਖੜ੍ਹਾ ਆਜੜੀ ਬਹੁਤ ਸ਼ਰਮਿੰਦਾ ਹੋਇਆ। ਉਸਨੇ ਸੋਚਿਆ ਕਿ ਇਸ ਸਭ ਦਾ ਕਾਰਨ ਮੈਂ ਹੀ ਹਾਂ। ਆਜੜੀ ਦੇ ਜੀਵਨ ਨੇ ਅਜਿਹਾ ਪਲਟਾ ਖਾਧਾ ਕਿ ਉਹ ਸਾਰੀ ਉਮਰ ਦੇ ਲਈ ਸੱਸੀ ਪੁੰਨੂ ਦੀ ਕਬਰ ਤੇ ਫਕੀਰ ਬਣ ਕੇ ਬੈਠ ਗਿਆ। ਅੱਜ ਵੀ ਇਹਨਾਂ ਦੋਵਾਂ ਦੀ ਮਜ਼ਾਰ ਬਲੋਚਿਸਤਾਨ ਦੇ ਲਸਬੇਲਾ ਦੇ ਵਿੱਚ ਮੌਜੂਦ ਹੈ। ਹੁਣ ਗੱਲ ਕਰਦੇ ਹਾਂ ਹੀਰ ਰਾਂਝਾ ਦੀ, ਜਿਨ੍ਹਾਂ ਦੀ ਕਹਾਣੀ ਅਸੀਂ ਲੱਖਾਂ ਹਜ਼ਾਰਾਂ ਵਾਰ ਸੁਣੀ ਹੈ ਤੇ ਪੜ੍ਹੀ ਹੈ। ਅੱਜ ਵੀ ਬਹੁਤੇ ਲੋਕ ਇਸ ਨੂੰ ਕਾਲਪਨਿਕ ਯਾਨੀ ਕਿ ਮਿੱਥ ਹੀ ਸਮਝਦੇ ਨੇ। ਇਸ ਨੂੰ ਕੁਝ ਸੱਚੀ ਘਟਨਾ ਵੀ ਦੱਸਦੇ ਨੇ। ਅੱਜ ਵੀ ਜਦੋਂ ਕਿਤੇ ਵੀ ਕੋਈ ਪ੍ਰੇਮੀ ਆਪਣੀ ਪ੍ਰੇਮਿਕਾ ਦੇ ਹੁਸਨ ਦੀ ਤਾਰੀਫ ਕਰਦਾ ਹੈ ਤੇ ਉਹ ਹੀਰ ਦਾ ਹੀ ਜ਼ਿਕਰ ਕਰਦਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਹੀਰ ਇੰਨੀ ਸੋਹਣੀ ਸੀ ਕਿ ਉਸ ਵੇਲੇ ਦਾ ਹਰ ਮੁੰਡਾ ਹੀਰ ਨੂੰ ਦੇਖਣਾ ਚਾਹੁੰਦਾ ਸੀ, ਉਸ ਨੂੰ ਹਾਸਲ ਕਰਨਾ ਚਾਹੁੰਦਾ ਸੀ। ਹੀਰ ਰਾਂਝੇ ਨੂੰ ਸਭ ਤੋਂ ਪਹਿਲਾਂ ਦਮੋਦਰ ਦਾਸ ਅਰੋੜਾ ਨੇ ਲਿਖਿਆ ਸੀ, ਜੋ ਇੱਕ ਮਸ਼ਹੂਰ ਪੰਜਾਬੀ ਕਿੱਸਾਕਾਰ ਸੀ। ਉਹਨਾਂ ਬਾਰੇ ਕਿਤੇ ਵੀ ਕੋਈ ਜਾਣਕਾਰੀ ਬਹੁਤੀ ਜ਼ਿਆਦਾ ਨਹੀਂ ਮਿਲਦੀ। ਉਹਨਾਂ ਦਾ ਜਨਮ ਲੋਧੀ ਖਾਨਦਾਨ ਦੇ ਜ਼ਮਾਨੇ ਦੇ ਵਿੱਚ ਹੋਇਆ ਸੀ ਅਤੇ ਅਕਬਰ ਦੇ ਜ਼ਮਾਨੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ। ਉਹਨਾਂ ਦਾ ਪਿੰਡ ਬਲਾਰਾ ਸੀ, ਜੋ ਤਹਿਸੀਲ ਚਨਿਓਟ, ਪਾਕਿਸਤਾਨ ਦੇ ਜ਼ਿਲ੍ਹਾ ਝੰਗ ਵਿੱਚ ਸੀ। ਦਮੋਦਰ ਨੇ ਆਪਣੇ ਹੀਰ ਰਾਂਝਾ ਕਿੱਸੇ ਦੇ ਵਿੱਚ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਹੀਰ ਰਾਂਝੇ ਦੀ ਕਹਾਣੀ ਨੂੰ ਅੱਖੀਂ ਦੇਖਿਆ ਹੈ। ਹੀਰ ਪੰਜਾਬ ਦੇ ਝੰਗ ਸ਼ਹਿਰ ਦੇ ਵਿੱਚ ਸਿਆਲ ਜਾਤੀ ਦੇ ਇੱਕ ਅਮੀਰ ਪਰਿਵਾਰ ਦੇ ਵਿੱਚ ਪੈਦਾ ਹੋਈ। ਹੀਰ ਦੇ ਪਿਤਾ ਦਾ ਨਾਮ ਚੂਚਕ ਸਿੰਘ ਤੇ ਮਾਂ ਦਾ ਨਾਮ ਮਾਲਕੀ ਸੀ। ਉਹ ਆਪਣੇ ਘਰ ਦੇ ਵਿੱਚ ਸਭ ਤੋਂ ਸੋਹਣੀ ਤੇ ਸਭ ਤੋਂ ਲਾਡਲੀ ਸੀ। ਹੀਰ ਦੇ ਪਿਤਾ ਚੌਧਰੀ ਸੀ, ਜਿਸ ਕਾਰਨ ਉਹਨਾਂ ਤੋਂ ਸਾਰੇ ਡਰਦੇ ਸੀ ਤੇ ਕੋਈ ਵੀ ਹੀਰ ਦੇ ਨੇੜੇ ਤੇੜੇ ਵੀ ਨਹੀਂ ਆਉਂਦਾ ਸੀ। ਦੂਜੇ ਪਾਸੇ ਰਾਂਝਾ ਚਨਾਬ ਨਦੀ ਦੇ ਕੰਢੇ ਤਖਤ ਹਜ਼ਾਰਾ ਪਿੰਡ ਦੇ ਇੱਕ ਰਾਂਝਾ ਜਾਤੀ ਵਾਲੇ ਜੱਟ ਪਰਿਵਾਰ ਦੇ ਚਾਰ ਮੁੰਡਿਆਂ ਦੇ ਵਿੱਚੋਂ ਸਭ ਤੋਂ ਛੋਟਾ ਭਰਾ ਸੀ। ਉਹ ਆਪਣੇ ਪਿਤਾ ਦਾ ਲਾਡਲਾ ਸੀ, ਇਸ ਲਈ ਸਾਰੇ ਭਰਾ ਖੇਤਾਂ ਦੇ ਵਿੱਚ ਮਿਹਨਤ ਕਰਦੇ ਸੀ, ਕੰਮ ਕਰਦੇ ਸੀ, ਪਰ ਰਾਂਝਾ ਪੂਰਾ ਦਿਨ ਵੰਝਲੀ ਵਜਾਉਂਦਾ ਰਹਿੰਦਾ ਸੀ ਤੇ ਦੋਸਤਾਂ ਨਾਲ ਘੁੰਮਦਾ ਰਹਿੰਦਾ ਸੀ। ਪਰ ਬਾਪ ਦੀ ਮੌਤ ਤੋਂ ਬਾਅਦ ਉਸਦੇ ਭਰਾਵਾਂ ਨੇ ਜ਼ਮੀਨ ਦਾ ਬਟਵਾਰਾ ਕਰਦੇ ਸਮੇਂ ਰਾਂਝੇ ਨੂੰ ਸਭ ਤੋਂ ਮਾੜੀ ਤੇ ਬੰਜਰ ਜ਼ਮੀਨ ਦੇ ਦਿੱਤੀ। ਉਸਦੇ ਭਰਾਵਾਂ ਦਾ ਵਿਆਹ ਹੋ ਚੁੱਕਿਆ ਸੀ, ਪਰ ਰਾਂਝਾ ਅਜੇ ਵੀ ਕੁਆਰਾ ਸੀ। ਉਸ ਦੀਆਂ ਭਾਬੀਆਂ ਨੇ ਉਸ ਨੂੰ ਰੋਟੀ ਦੇਣ ਤੋਂ ਇਨਕਾਰ ਕਰ ਦਿੱਤਾ, ਬਹੁਤ ਤਾਨੇ ਮਿਹਣੇ ਦਿੱਤੇ। ਇੱਕ ਦਿਨ ਰਾਂਝਾ ਘਰ ਛੱਡ ਕੇ ਨਿਕਲ ਗਿਆ ਤੇ ਹੀਰ ਦੇ ਪਿੰਡ ਪਹੁੰਚ ਗਿਆ। ਇੱਥੇ ਦੋਵਾਂ ਨੇ ਜਦੋਂ ਇੱਕ ਦੂਜੇ ਨੂੰ ਦੇਖਿਆ ਤੇ ਰਾਂਝਾ ਵੰਝਲੀ ਵਜਾ ਰਿਹਾ ਸੀ, ਜਿਸ ਨੂੰ ਸੁਣ ਕੇ ਹੀਰ ਮੋਹਿਤ ਹੋ ਗਈ। ਦੋਵੇਂ ਹੀ ਇੱਕ ਦੂਜੇ ਨੂੰ ਦੇਖ ਕੇ ਦਿਲ ਦੇ ਬੈਠੇ। ਕਹਿੰਦੇ ਨੇ ਇੱਥੇ ਜਦੋਂ ਹੀਰ ਨੇ ਰਾਂਝੇ ਨੂੰ ਦੇਖਿਆ ਤੇ ਉਹ ਰਾਂਝੇ ਨੂੰ ਆਪਣੇ ਘਰ ਲੈ ਆਈ ਤੇ ਬਾਪ ਨੂੰ ਕਿਹਾ ਕਿ ਇਸ ਨੂੰ ਸਾਡੀਆਂ ਮੱਝਾਂ ਚਾਰਨ ਦਾ ਕੰਮ ਦੇ ਦਿਓ।
ਪਹਿਲਾਂ ਤਾਂ ਉਸਦੇ ਘਰ ਦੇ ਮੰਨੇ ਨਹੀਂ, ਕਿਉਂਕਿ ਉਹਨਾਂ ਨੇ ਸੋਚਿਆ ਕਿ ਇਹ ਅਣਜਾਣ ਮੁੰਡਾ ਕੌਣ ਹੈ, ਇਵੇਂ ਹੀ ਅਸੀਂ ਇਹਨੂੰ ਆਪਣੇ ਘਰ ਕਿੱਦਾਂ ਕੰਮ ਦੇ ਸਕਦੇ ਹਾਂ। ਪਰ ਜਦ ਹੀਰ ਨੇ ਬਹੁਤ ਜ਼ੋਰ ਪਾਇਆ ਤੇ ਉਸਦੇ ਘਰ ਦੇ ਮੰਨ ਗਏ ਅਤੇ ਰਾਂਝੇ ਨੂੰ ਆਪਣੇ ਘਰ ਦੇ ਵਿੱਚ ਕੰਮ ਲਈ ਰੱਖ ਲਿਆ। ਤੇ ਹੀਰ ਹਰ ਰੋਜ਼ ਰਾਂਝੇ ਲਈ ਚੂਰੀ ਲੈ ਕੇ ਆਉਂਦੀ ਸੀ। ਪਰ ਕਹਿੰਦੇ ਨੇ ਨਾ ਕਿ ਹਰ ਲਵ ਸਟੋਰੀ ਦੇ ਵਿੱਚ ਕੋਈ ਨਾ ਕੋਈ ਵਿਲਨ ਤਾਂ ਜ਼ਰੂਰ ਹੁੰਦਾ ਹੈ। ਹੀਰ ਰਾਂਝੇ ਦੀ ਪ੍ਰੇਮ ਕਹਾਣੀ ਦੇ ਵਿੱਚ ਵੀ ਹੀਰ ਦਾ ਰਾਂਝਾ, ਜਿਸ ਦਾ ਨਾਮ ਕੈਂਦੋ ਸੀ, ਕੈਂਦੋ ਹੀਰ ਦੇ ਮਾਪਿਆਂ ਨੂੰ ਹੀਰ ਦੇ ਖਿਲਾਫ ਭੜਕਾ ਦਿੰਦਾ ਹੈ। ਉਹਨਾਂ ਤੇ ਜ਼ੋਰ ਪਾਉਂਦਾ ਹੈ ਕਿ ਹੀਰ ਦਾ ਵਿਆਹ ਜਲਦੀ ਤੋਂ ਜਲਦੀ ਕਰਵਾ ਦੇਣ, ਜਿਸ ਤੋਂ ਬਾਅਦ ਹੀਰ ਦੇ ਮਾਪੇ ਹੀਰ ਦਾ ਵਿਆਹ ਖੇੜਿਆਂ ਦੇ ਸੈਂਦੇ ਨਾਲ ਕਰ ਦਿੰਦੇ ਨੇ। ਇਹ ਸਭ ਸੁਣ ਕੇ ਰਾਂਝੇ ਦਾ ਦਿਲ ਟੁੱਟ ਜਾਂਦਾ ਹੈ। ਜਦ ਹੀਰ ਵੀ ਨਹੀਂ ਰਹੀ ਤੇ ਰਾਂਝੇ ਨੇ ਵੀ ਉੱਥੇ ਕੀ ਕਰਨਾ ਸੀ? ਉਹ ਜੋਗ ਲੈਣ ਦੇ ਲਈ ਗੋਰਖਨਾਥ ਦੇ ਡੇਰੇ ਟਿੱਲਾ ਜੋਗੀਆਂ ਤੇ ਚਲਾ ਗਿਆ ਤੇ ਕੰਨ ਬਿਨਵਾ ਕੇ ਜੋਗੀ ਬਣ ਗਿਆ ਤੇ ਹੀਰ ਨੂੰ ਮਿਲਣ ਦੇ ਲਈ ਖੇੜੇ ਉਸਦੇ ਸਹੁਰੇ ਘਰ ਚਲਾ ਗਿਆ। ਉੱਥੇ ਹੀਰ ਨੂੰ ਮਿਲਣ ਦੀ ਕੋਸ਼ਿਸ਼ ਕਰਦਾ ਤੇ ਹੀਰ ਦੀ ਨਨਾਣ ਨੇ ਉਸਦੀ ਮਦਦ ਕੀਤੀ, ਉਸਨੇ ਦੋਵਾਂ ਨੂੰ ਮਿਲਵਾ ਦਿੱਤਾ। ਇੱਥੋਂ ਹੀਰ ਰਾਂਝਾ ਦੋਵੇਂ ਵਾਪਸ ਝੰਗ ਆ ਜਾਂਦੇ ਨੇ। ਹੁਣ ਇਹਨਾਂ ਦੋਵਾਂ ਦਾ ਪਿਆਰ ਦੇਖ ਕੇ ਕਿਸੇ ਨਾ ਕਿਸੇ ਤਰ੍ਹਾਂ ਹੀਰ ਦੇ ਮਾਂ-ਬਾਪ ਉਹਨਾਂ ਦਾ ਵਿਆਹ ਕਰਾਉਣ ਦੇ ਲਈ ਤਿਆਰ ਹੋ ਜਾਂਦੇ ਨੇ। ਹੁਣ ਰਾਂਝੇ ਨੂੰ ਕਹਿੰਦੇ ਨੇ ਕਿ ਤੂੰ ਆਪਣੇ ਘਰ ਜਾ ਤੇ ਬਰਾਤ ਲੈ ਕੇ ਆ, ਇੱਥੇ ਵਿਆਹ ਦੀਆਂ ਤਿਆਰੀਆਂ ਅਸੀਂ ਕਰਦੇ ਹਾਂ। ਪਰ ਇੱਕ ਵਾਰ ਫੇਰ ਹੀਰ ਦਾ ਚਾਚਾ ਕੈਂਦੋ ਮਨ ਹੀ ਮਨ ਦੇ ਵਿੱਚ ਦੋਵਾਂ ਦਾ ਪਿਆਰ ਸਿਰੇ ਨਾ ਚੜ੍ਹਨ ਦੀਆਂ ਸਕੀਮਾਂ ਬਣਾਉਣਾ ਸ਼ੁਰੂ ਕਰ ਦਿੰਦਾ ਹੈ। ਅਸਲ ਦੇ ਵਿੱਚ ਹੀਰ ਦੇ ਚਾਚੇ ਕੈਂਦੋ ਨੂੰ ਪਤਾ ਨਹੀਂ ਸੀ ਕਿ ਪਿਆਰ ਆਖਰ ਚੀਜ਼ ਕੀ ਹੈ, ਕਿਉਂਕਿ ਉਸਦਾ ਖੁਦ ਵੀ ਵਿਆਹ ਨਹੀਂ ਹੋਇਆ ਸੀ। ਕੈਂਦੋ ਹੁਣ ਹੀਰ ਸਾਹਮਣੇ ਚੰਗਾ ਬਣਨ ਦੇ ਲਈ ਉਸ ਦਿਖਾਵਾ ਕਰਨ ਲੱਗ ਗਿਆ ਅਤੇ ਉਸ ਨੂੰ ਵਿਆਹ ਦੇ ਦਿਨ ਲੱਡੂ ਦੇ ਵਿੱਚ ਜ਼ਹਿਰ ਪਾ ਕੇ ਖਵਾ ਦਿੱਤਾ। ਜਦੋਂ ਇਹ ਖਬਰ ਰਾਂਝਾ ਸੁਣਦਾ ਹੈ ਤਾਂ ਹੀਰ ਨੂੰ ਬਚਾਉਣ ਦੇ ਲਈ ਉਹ ਭੱਜਿਆ ਆਉਂਦਾ ਹੈ ਤੇ ਹੀਰ ਨੂੰ ਦੇਖ ਕੇ ਉਸੇ ਲੱਡੂ ਨੂੰ ਖਾ ਕੇ ਉਹ ਹੀਰ ਦੀ ਗੋਦ ਦੇ ਵਿੱਚ ਢੇਰੀ ਹੋ ਜਾਂਦਾ ਹੈ, ਉੱਥੇ ਹੀ ਆਪਣਾ ਦਮ ਤੋੜ ਦਿੰਦਾ ਹੈ। ਹੁਣ ਇੱਕ ਕਹਾਣੀ ਇਹ ਸੀ ਤੇ ਇੱਕ ਕਹਾਣੀ ਇਹ ਹੈ ਕਿ ਜਦੋਂ ਰਾਂਝਾ ਹੀਰ ਦੀ ਮੌਤ ਦੀ ਖਬਰ ਸੁਣਦਾ ਹੈ ਤੇ ਉਹ ਉੱਥੇ ਹੀ ਰਸਤੇ ਦੇ ਵਿੱਚ ਹੌਂਕੇ ਨਾਲ ਮਰ ਜਾਂਦਾ ਹੈ ਤੇ ਬਾਅਦ ਵਿੱਚ ਇਹਨਾਂ ਦੋਨਾਂ ਨੂੰ ਝੰਗ ਵਿੱਚ ਦਫਨਾ ਦਿੱਤਾ ਜਾਂਦਾ ਹੈ, ਕਿਉਂਕਿ ਲੋਕਾਂ ਨੇ ਸੋਚਿਆ ਕਿ ਇਹ ਜਿਉਂਦੇ ਜੀ ਤਾਂ ਇੱਕ ਦੂਜੇ ਦੇ ਨਹੀਂ ਹੋਏ, ਪਰ ਮਰਨ ਤੋਂ ਬਾਅਦ ਇਹਨਾਂ ਦੋਵਾਂ ਦੀਆਂ ਕਬਰਾਂ ਇੱਕ ਦੂਜੇ ਦੇ ਕੋਲ ਰਹਿਣ। ਅੱਜ ਵੀ ਦੂਰੋਂ ਦੂਰੋਂ ਲੋਕ ਇਹਨਾਂ ਦੋਵਾਂ ਦੀ ਮਜ਼ਾਰ ਦੇਖਣ ਦੇ ਲਈ ਆਉਂਦੇ ਨੇ। ਹੀਰ ਰਾਂਝੇ ਦੀ ਇਸ ਕਹਾਣੀ ਵਿੱਚੋਂ ਕਿਹੜੀ ਘਟਨਾ ਸੱਚੀ ਹੈ ਤੇ ਕਿਹੜੀ ਅਫਵਾਹ ਹੈ, ਇਹ ਕਹਿਣਾ ਮੁਸ਼ਕਿਲ ਹੈ, ਪਰ ਹੀਰ ਰਾਂਝੇ ਦਾ ਪਿਆਰ ਅੱਜ ਵੀ ਲੋਕਾਂ ਦੇ ਵਿੱਚ ਜ਼ਿੰਦਾ ਹੈ, ਕਿਉਂਕਿ ਉਹਨਾਂ ਦਾ ਪਿਆਰ ਸੱਚਾ ਸੀ। ਹੀਰ ਰਾਂਝੇ ਦੀ ਪ੍ਰੇਮ ਕਹਾਣੀ ਤੇ ਲੱਖਾਂ ਹੀ ਫਿਲਮਾਂ ਤੇ ਲੱਖਾਂ ਹੀ ਗਾਣੇ ਬਣੇ ਨੇ। ਇਹ ਉਹ ਪ੍ਰੇਮੀ ਸੀ ਜਿਨ੍ਹਾਂ ਦੀ ਪ੍ਰੇਮ ਕਹਾਣੀ ਤਾਂ ਸਿਰੇ ਨਹੀਂ ਚੜ੍ਹੀ, ਪਰ ਇਹਨਾਂ ਵਰਗਾ ਪਿਆਰ ਵੀ ਕੋਈ ਨਹੀਂ ਕਰ ਸਕਿਆ। ਅੱਜ ਤੱਕ ਇਹਨਾਂ ਵਰਗਾ ਪਿਆਰ ਕੋਈ ਨਾ ਕਰ ਸਕਿਆ, ਨਾ ਕੋਈ ਕਰ ਸਕਦਾ ਹੈ। ਇਹਨਾਂ ਵਰਗਾ ਰੂਹਾਨੀ ਇਸ਼ਕ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਪਤਾ ਹੀ ਨਹੀਂ ਹੈ ਕਿ ਉਹ ਕਿੱਦਾਂ ਦਾ ਹੁੰਦਾ ਹੈ। ਸੀ ਅੱਜ ਦੀ ਕਹਾਣੀ ਦੇ ਉਹ ਹੀਰੋ ਹੀਰੋਇਨ ਜਿਨ੍ਹਾਂ ਦੀ ਪ੍ਰੇਮ ਕਹਾਣੀ ਅੱਜ ਵੀ ਲੋਕੀ ਯਾਦ ਕਰਦੇ ਨੇ। ਇਹੋ ਜਿਹੀਆਂ ਕਿੱਸੇ ਤੇ ਕਹਾਣੀਆਂ ਸੁਣਨ ਦੇ ਲਈ ਤੁਸੀਂ ਜੁੜੇ ਰਹੋ Mitti ਚੈਨਲ ਦੇ ਨਾਲ।